ਅ, ਦੇਖੋ, ਹਾਲ ਹਾਲ ਹੀ ਵਿੱਚ ਲੋਕ ਸਭਾ ਦੀ ਇਲੈਕਸ਼ਨ ਹੋਈ ਹੈ ਔਰ ਚਾਰ ਜੂਨ ਨੂੰ ਉਹਦੇ ਚੋਣਾਂ ਦੇ ਨਤੀਜੇ ਆਉਣੇ ਨੇ।
ਖੁਸ਼ੀ ਦਾ
ਔਰ ਜਿਹੜਾ ਇਹ ਜੂਨ ਦਾ ਮਹੀਨਾ ਹੈ, ਕਿਉਂਕਿ ਇੱਕ ਜੂਨ ਤੋਂ ਲੈ ਕੇ ਤੇ ਛੇ ਜੂਨ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਭਾਰਤੀ ਹਕੂਮਤ ਨੇ ਟੈਂਕਾਂ ਤੋਪਾਂ ਦੇ ਨਾਲ ਫੌਜਾਂ ਚੜ੍ਹ ਕੇ ਹਮਲਾ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਦੀ ਬੇਅਦਬੀ ਕੀਤੀ, ਸ੍ਰੀ ਹਰਿਮੰਦਰ ਸਾਹਿਬ ਨੂੰ ਗੋਲੀਆਂ ਲੱਗੀਆਂ, ਹਜ਼ਾਰਾਂ ਸਿੰਘ ਸਿੰਘਣੀਆਂ ਉੱਨੀ ਸੌ ਚੁਰਾਸੀ ਦੇ ਇਸ ਘੱਲੂਘਾਰੇ ਵਿੱਚ ਸ਼ਹੀਦ ਹੋਏ। ਔਰ ਹਰ ਇੱਕ ਸਿੱਖ ਦੇ ਹਿਰਦੇ ਤੇ ਬਹੁਤ ਵੱਡੀ ਇੱਕ ਪੀੜਾ ਹੁੰਦੀ ਹੈ ਇਹ ਹਫਤਾ, ਜਿਹਨੂੰ ਅਸੀਂ ਸ਼ਹੀਦੀ ਹਫਤਾ ਕਰਾਰ ਦਿੱਤਾ ਹੋਇਆ। ਔਰ ਇਸ ਹਫਤੇ ਦੇ ਵਿੱਚ ਹੀ ਚਾਰ ਜੂਨ ਨੂੰ ਚੋਣਾਂ ਦਾ ਜਿਹੜਾ ਰਿਜ਼ਲਟ ਹੈ ਉਹ ਵੀ ਆਉਣਾ ਹੈ। ਔਰ ਚਾਰ ਜੂਨ ਨੂੰ ਹੀ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਪ੍ਰਕਾਸ਼ ਤੇ ਪਹਿਲੇ ਮੁੱਖ ਵਾਕ ਵੇਲੇ ਸਭ ਤੋਂ ਪਹਿਲਾ ਗੋਲਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਭਾਰਤੀ ਹਕੂਮਤ ਵੱਲੋਂ ਮਾਰਿਆ ਗਿਆ ਸੀ। ਇਸ ਕਰਕੇ ਉਸ ਅ, ਜਿਹੜਾ ਉੱਨੀ ਸੌ ਚੁਰਾਸੀ ਦਾ ਸ਼ਹੀਦੀ ਹਫਤਾ ਹੈ, ਉਸ ਚੀਜ਼ ਨੂੰ ਮਹਿਸੂਸ ਕਰਦਿਆਂ ਹੋਇਆਂ, ਉਸ ਦਰਦ ਨੂੰ ਮਹਿਸੂਸ ਕਰਦਿਆਂ ਹੋਇਆਂ ਇਹ ਅਪੀਲ ਕੀਤੀ ਗਈ ਹੈ ਕਿ ਜਿਹੜੇ ਜੇਤੂ ਉਮੀਦਵਾਰ ਐਲਾਨੇ ਜਾਣ, ਉਹ ਕਿਸੇ ਪ੍ਰਕਾਰ ਦੇ ਢੋਲ ਢਮੱਕੇ ਦੇ ਨਾਲ, ਕੋਈ ਸਪੀਕਰ ਆਦਿ ਲਾ ਕੇ ਕੋਈ ਜਸ਼ਨ ਜਿਹੜੇ ਨੇ ਉਹ ਨਾ ਮਨਾਉਣ, ਕਿਉਂਕਿ ਸਾਡੀ ਇਹ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਔਰ ਸਤਿਕਾਰ ਹੋਏਗਾ ਔਰ ਜਿਹੜਾ ਇਹ ਸ਼ਹੀਦੀ ਹਫਤਾ ਅਸੀਂ ਸਤਿਕਾਰ ਦੇ ਨਾਲ ਮਨਾਉਣ ਦਾ ਯਤਨ ਕਰੀਏ।
ਸਰ, ਸ਼ਹੀਦ।